ਤੈਨੂੰ ਮੁੱਖ ਮੰਤਰੀ ਬਣਾਇਆ, ਓਏ ਇੰਨਾ ਨਹੀਂ ਬਣਾਇਆ, ਇੰਨਾ ਨਹੀਂ ਬਣਾਇਆ। ਨਹੀਂ ਤੇਰੀ ਕੀ ਔਕਾਤ ਸੀ? ਆ ਜੀ ਹੁਣ ਸਤਾਰਾਂ ਸਤਾਈ ਚ ਦੇਖ ਲਾਂਗੇ ਤੂੰ ਭਲਾ ਕਿੰਨੀ ਕੁ ਤਾਕਤ ਦਾ ਮਾਲਕ ਆ, ਤੂੰ ਆਈ ਆਪਦੇ ਬਲਬੂਤੇ। ਸਰਕਾਰ ਬਹੁਤ ਕੁਝ ਕਰਦੀ ਹੁੰਦੀ ਹੈ, ਬਹੁਤ ਕੁਝ ਕਰੇਗੀ, ਇੱਥੋਂ ਤੱਕ ਵੀ ਉਪੜੇਗੀ, ਬੰਦੇ ਮਰਵਾਏਗੀ ਵੀ, ਲੇਕਿਨ ਜਿੰਨਿਆਂ ਨੂੰ ਮਾਰੇਗੀ ਉਦੋਂ ਕਈ ਗੁਣਾ ਵੱਧ ਬਣ ਕੇ ਨਿਕਲਾਂਗੇ। ਅਸੀਂ ਸਿੱਧੂਪੁਰ ਜਥੇਬੰਦੀ ਨਹੀਂ ਇਕੱਲੀ, ਪੂਰਾ ਐਸਕੇਐਮ ਨਾਨ ਪੋਲੀਟੀਕਲ ਅੱਜ ਤੁਹਾਡੇ ਨਾਲ ਹੈ, ਤੁਹਾਡੀ ਪਿੱਠ ਤੇ ਖੜਾ, ਘਬਰਾਇਓ ਨਾ। ਇਹੋ ਜਿਹੇ ਮੁਕੱਦਮੇ ਹੋਰ ਵੀ ਹੋਣਗੇ। ਜੁਝਾਰੂ ਕਿਸਾਨ ਦੋਸਤੋ ਤੇ ਸਾਰੇ ਸਾਡੇ ਪੱਤਰਕਾਰ ਨੌਜਵਾਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਕੋਈ ਬੋਲਣ ਦੇ ਵਾਸਤੇ ਨਹੀਂ ਆਏ, ਅਸੀਂ ਤੁਹਾਡੀ ਹਮਾਇਤ ਕਰਨ ਆਏ ਹਾਂ। ਤੁਹਾਡੀ ਹਮਾਇਤ ਨਹੀਂ ਕਰਨ ਆਏ, ਅਸੀਂ ਹੱਕ ਦੀ ਆਵਾਜ਼ ਦੀ ਹਮਾਇਤ ਕਰਨ ਆਏ ਹਾਂ। ਅਸੀਂ ਕੂੜ ਦੇ ਖਿਲਾਫ ਬੋਲਣ ਵਾਲੇ ਲੋਕਾਂ ਦੀ ਆਵਾਜ਼ ਦੀ ਹਮਾਇਤ ਕਰਨ ਆਏ ਹਾਂ ਤੇ ਤੁਸੀਂ ਸਾਰੇ ਉਹ ਬੰਦੇ ਹੋ, ਪ੍ਰੈਸ ਉਹ ਹੈ ਜਿਹੜੀ ਸਰਕਾਰਾਂ ਦੇ ਉਹਨਾਂ ਦੀਆਂ ਨਾਕਾਮੀਆਂ, ਉਹਨਾਂ ਦੇ ਬੁਰੇ ਕਰਮਾਂ ਨੂੰ ਪ੍ਰੈਸ ਦੇ ਜ਼ਰੀਏ, ਆਪਣੇ ਕੈਮਰੇ ਦੇ ਜ਼ਰੀਏ, ਆਪਣੀ ਕਲਮ ਦੇ ਜ਼ਰੀਏ ਲੋਕਾਂ ਦੇ ਸਾਹਮਣੇ ਤੁਸੀਂ ਲੈ ਕੇ ਆਉਣੇ ਹੋ। ਪਿਆਰੇ ਦੋਸਤੋ, ਇਹ ਗੱਲ ਭੁੱਲਿਓ ਨਾ, ਯਾਦ ਕਰਿਓ ਭਲਾ, ਤੁਹਾਡੇ ਸਾਰਿਆਂ ਨੂੰ ਪਤਾ, ਮੇਰੇ ਨਾਲੋਂ ਵੱਧ ਪੜ੍ਹੇ ਲਿਖੇ ਹੋ। ਜਿਸ ਵੇਲੇ ਚਾਚਾ ਅਜੀਤ ਸਿੰਘ ਹੋਰੀ ਲੜ ਰਹੇ ਸੀ, ਉਸ ਵੇਲੇ ਇੱਕ ਨਾਰਾ ਲੱਗਿਆ ਸੀ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਤੇ ਲਿਖਿਆ ਸੀ ਜਿਹਨੇ, ਉਹਨੂੰ ਕਾਲੇ ਪਾਣੀ ਜਾਣਾ ਪਿਆ। ਇਸ ਕਰਕੇ ਇਹ ਜਿਹੜਾ ਕੈਮਰਾ ਹੈ, ਇਹ ਜਿਹੜੀ ਤੁਹਾਡੀ ਕਲਮ ਹੈ, ਬੜੇ ਤਕੜੇ ਜਿਗਰੇ ਨਾਲ ਚੱਕ ਰਹੇ ਹੋ। ਸਭ ਨੂੰ ਪਤਾ ਹੈ ਜਿੰਨੇ ਆਪਾਂ ਇਹ ਆਵਾਜ਼ ਚੁੱਕਣ ਵਾਲੇ ਲੋਕ ਆ, ਉਹਨਾਂ ਨੂੰ ਜਾਣਾ ਪੈਣਾ ਹੈ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਨਗੇ, ਪਰ ਘਬਰਾਉਣਾ ਨਹੀਂ, ਲੋਕ ਤੁਹਾਡੇ ਨਾਲ ਹੈ। ਅਸੀਂ ਸਿੱਧੂਪੁਰ ਜਥੇਬੰਦੀ ਨਹੀਂ ਇਕੱਲੀ, ਪੂਰਾ ਐਸਕੇਐਮ ਨਾਨ ਪੋਲੀਟੀਕਲ ਅੱਜ ਤੁਹਾਡੇ ਨਾਲ ਹੈ, ਤੁਹਾਡੀ ਪਿੱਠ ਤੇ ਖੜਾ, ਘਬਰਾਇਓ ਨਾ। ਇਹੋ ਜਿਹੇ ਮੁਕੱਦਮੇ ਹੋਰ ਵੀ ਹੋਣਗੇ। ਜਦੋਂ ਵੀ ਕਿਸੇ ਪੱਤਰਕਾਰ ਤੇ ਕੋਈ ਅਜਿਹਾ ਹਮਲਾ ਹੋਏਗਾ, ਹਾਂ ਸਾਡਾ ਬੇਟਾ ਇੱਕ, ਇਹਨੂੰ ਲੱਗਿਆ ਸੀ ਮੁਕਤਸਰ ਵਾਲਾ ਐਸਐਸਪੀ ਪੰਗੇ ਲੈਣ, ਅਸੀਂ ਇਹਨੂੰ ਕਿਹਾ ਸੀ ਇਹਦੇ ਨਾਲ ਖੜੇ ਆ, ਘਬਰਾਇਓ ਨਾ, ਕਿਤੇ ਤੁਹਾਡੇ ਨਾਲ ਖੜੇ ਆ, ਲੱਗਣ ਦੇ ਨੇੜੇ ਜਿਹੜਾ ਲੱਗਦਾ ਹੈ। ਸੋ ਮੇਰੀ ਬੇਨਤੀ ਆ ਦੋਸਤੋ, ਇੱਥੋਂ ਦੇ ਪ੍ਰਸ਼ਾਸਨ, ਇੱਥੋਂ ਦੇ ਸਿਸਟਮ ਨੂੰ ਸਾਡੇ ਭਗਵੰਤ ਮਾਨ ਜੀ ਨੂੰ ਤੈਨੂੰ ਮੁੱਖ ਮੰਤਰੀ ਬਣਾਇਆ, ਉਹ ਇੰਨਾ ਨਹੀਂ ਬਣਾਇਆ, ਇੰਨਾ ਨਹੀਂ ਬਣਾਇਆ। ਨਹੀਂ ਤੇਰੀ ਕੀ ਔਕਾਤ ਸੀ? ਆ ਜੀ ਹੁਣ ਸਤਾਰਾਂ ਸਤਾਈ ਚ ਦੇਖ ਲਾਂਗੇ ਤੂੰ ਭਲਾ ਕਿੰਨੀ ਕੁ ਤਾਕਤ ਦਾ ਮਾਲਕ ਆ, ਤੂੰ ਆਈ ਆਪਦੇ ਬਲਬੂਤੇ। ਤੁਹਾਨੂੰ ਮੇਰੀ ਬੇਨਤੀ ਆ, ਤਕੜੇ ਰਹੋ। ਸਰਕਾਰ ਬਹੁਤ ਕੁਝ ਕਰਦੀ ਹੁੰਦੀ ਹੈ, ਬਹੁਤ ਕੁਝ ਕਰੇਗੀ, ਇੱਥੋਂ ਤੱਕ ਵੀ ਉਪੜੇਗੀ, ਬੰਦੇ ਮਰਵਾਏਗੀ ਵੀ, ਲੇਕਿਨ ਜਿੰਨਿਆਂ ਨੂੰ ਮਾਰੇਗੀ ਉਦੋਂ ਕਈ ਗੁਣਾ ਵੱਧ ਬਣ ਕੇ ਨਿਕਲਾਂਗੇ, ਕਿਉਂਕਿ ਸਾਡਾ ਸਾਡਾ ਇਤਿਹਾਸ ਹੈ। ਆਪਾਂ ਪੜ੍ਹਦੇ ਹਾਂ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਘਬਰਾਇਓ ਨਾ, ਲੋਕ ਤੁਹਾਡੇ ਨਾਲ ਨੇ, ਤਕੜੇ ਹੋ ਕੇ ਲੜਾਂਗੇ। ਤੁਹਾਨੂੰ ਯਾਦ ਹੋਏਗਾ ਜਿਸ ਦਿਨ ਖਨੌਰੀ ਤੇ ਸ਼ੰਭੂ ਤੇ ਇਸ ਭਗਵੰਤ ਮਾਨ ਨੇ ਪੂਰੇ ਪੰਜਾਬ ਦੀ ਪਿੱਠ ਛੁਰਾ ਮਾਰ ਕੇ, ਕਿਉਂਕਿ ਉਹ ਲੜਾਈ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ ਅਸੀਂ ਲੜਦੇ ਹਾਂ, ਉਹ ਪੰਜਾਬ ਦੀ ਲੜਾਈ ਹੈ, ਪੂਰੇ ਪੰਜਾਬ ਦਾ ਪਾਣੀ ਬਚਾਉਣ ਦੀ ਲੜਾਈ ਹੈ। ਉਹ ਪਾਣੀ ਪੋਲੀਟੀਸ਼ੀਅਨਾਂ ਦੇ ਬੱਚਿਆਂ ਨੇ ਵੀ ਪੀਣਾ ਹੈ, ਉਹ ਪਾਣੀ ਸਾਡੇ ਪੱਤਰਕਾਰਾਂ ਦੇ ਬੱਚਿਆਂ ਨੇ ਵੀ ਪੀਣਾ ਹੈ, ਉਹ ਸਾਡੇ ਅਫਸਰਸ਼ਾਹੀ ਦੇ ਬੱਚਿਆਂ ਨੇ ਵੀ ਪੀਣਾ ਹੈ। ਉਹ ਸਾਰੇ ਗਰੀਬ ਮਜ਼ਦੂਰ ਹਰ ਇੱਕ ਨੂੰ ਪਾਣੀ ਦੀ ਲੋੜ ਹੈ। ਉਹ ਪਾਣੀ ਬਚਣਾ ਹੀ ਐਮਐਸਪੀ ਗਰੰਟੀ ਕਾਨੂੰਨ ਨਾਲ ਹੈ। ਔਰ ਉਸ ਦਿਨ ਜਿੱਦੇ ਤੁਸੀਂ ਤਕੜੇ ਹੋ ਕੇ ਅੰਦੋਲਨ ਦਾ ਸਾਥ ਦੇ ਰਹੇ ਸੀ, ਸਰਕਾਰ ਨੇ ਦੇਖੋ ਕਿੱਡੀ ਕਮੀਨਗੀ ਕਿ ਮੀਟਿੰਗ ਤੇ ਸੱਦ ਕੇ ਆਪਾਂ ਖਾੜਕੂਵਾਦ ਦੇਖਿਆ ਹੈ, ਕਦੇ ਨਹੀਂ ਹੋਇਆ ਸੀ ਕਿ ਉਹਨਾਂ ਨਾਲ ਮੀਟਿੰਗਾਂ ਵੀ ਹੋਈਆਂ ਸਰਕਾਰਾਂ ਦੀਆਂ, ਕਦੇ ਕਿਸੇ ਸਰਕਾਰ ਨੇ ਉਹਨਾਂ ਨੇ ਅਜਿਹਾ ਕਰਤੂਤ ਨਹੀਂ ਕੀਤੀ ਕਿ ਮੀਟਿੰਗ ਤੇ ਸੱਦ ਕੇ ਕਿਸੇ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਬੰਦ ਕਰ ਦੇ। ਔਰ ਦੂਜੀ ਵੱਡੀ ਗੱਲ ਕਰਤੂਤ ਕੀਤੀ ਆ ਸਾਡੀ ਪ੍ਰੈਸ ਨੂੰ ਆਪਣੇ ਦਬਕੇ ਦੇ ਨਾਲ, ਆਪਣੇ ਆਪਣੀ ਤਾਕਤ ਦੇ ਨਾਲ ਉਸ ਵੇਲੇ ਜਿਸ ਵੇਲੇ ਮੋਰਚੇ ਤੇ ਹਮਲਾ ਕੀਤਾ ਜਾ ਰਿਹਾ ਸੀ, ਪ੍ਰੈਸ ਨੂੰ ਦੋ ਦੋ ਕਿਲੋਮੀਟਰ ਪਿੱਛੇ ਤੱਕ ਨੇੜੇ ਨਹੀਂ ਆਉਣ ਦਿੱਤਾ। ਇਹ ਕਰਤੂਤ ਸੀ। ਪਰ ਫਿਰ ਵੀ ਕੋਈ ਗੱਲ ਨਹੀਂ, ਇਹ ਹੋਏਗਾ, ਆਪਾਂ ਨੂੰ ਪਤਾ ਹੈ ਹੋਣਾ ਆਪਣੇ ਨਾਲ। ਤਕੜੇ ਹੋ ਕੇ ਲੜਾਂਗੇ, ਅਸੀਂ ਤੁਹਾਡੇ ਨਾਲ ਆ ਦੋਸਤੋ। ਜ਼ਿਆਦਾ ਸਮਾਂ ਨਹੀਂ, ਬਹੁਤ ਸਾਰੇ ਆਗੂਆਂ ਨੇ ਬੋਲਣਾ ਆ। ਇੰਨਾ ਜਿਹੜਾ ਜਨਤਾ ਦਾ ਇਕੱਠ, ਇਹ ਅਸੀਂ ਤੁਹਾਡੇ ਆ, ਤੁਸੀਂ ਸਾਡੇ ਹੋ। ਸਾਡਾ ਮੰਨਣਾ ਹੈ ਅਗਰ ਪ੍ਰੈਸ ਸਾਡੀ ਲੋਕਤੰਤਰ ਦਾ ਚੌਥਾ ਵੱਡਾ ਥੰਮ ਹੈ, ਇਹਦੇ ਬਿਨਾਂ ਲੋਕਤੰਤਰ ਨਹੀਂ ਰਹਿ ਸਕਦਾ। ਐਵੇਂ ਨਹੀਂ ਕਿਹਾ, ਪ੍ਰੈਸ ਹੀ ਆ ਜਿਹੜੀ ਇਹਨਾਂ ਦੀਆਂ ਕਰਤੂਤਾਂ ਨੰਗੀਆਂ ਕਰ ਕਰਕੇ ਲਿਆਉਂਦੀ ਹੈ। ਪ੍ਰੈਸ ਹੀ ਆ ਜਿਹੜੀ ਦੱਸਦੀ ਹੈ ਕਿ ਅੱਜ ਸਰਕਾਰ ਆਹ ਕਰਤੂਤ ਕਰਨ ਲੱਗੀ ਆ, ਲੋਕੋ ਜਾਗਰਤ ਹੋ ਜਾਓ। ਔਰ ਉਹਨਾਂ ਨੂੰ ਡਰ ਵੀ ਤੁਹਾਡੇ ਤੋਂ ਇਹੀ ਲੱਗਦਾ ਹੈ ਕਿ ਇਹਨਾਂ ਦੀ ਆਵਾਜ਼ ਬੰਦ ਕਰ ਦਿੱਤੀ ਜਾਏ। ਇਹ ਜਿਹੜੇ ਸਾਡੀਆਂ ਲੁਕਵੀਆਂ ਹਿਡਨ ਜਿਹੜੇ ਸਾਡੇ ਏਜੰਡੇ ਨੇ, ਉਹ ਪਬਲਿਕ ਦੇ ਸਾਹਮਣੇ ਕਿਉਂ ਰੱਖਦੇ ਨੇ? ਔਰ ਮੇਰੇ ਮਿੱਤਰੋ, ਜੇਕਰ ਆਪਾਂ ਇਹ ਰੱਖਣੋਂ ਹਟ ਗਏ, ਆਪਾਂ ਦਬ ਗਏ, ਤਾਂ ਫਿਰ ਲੋਕਤੰਤਰ ਖਤਮ ਹੋ ਜਾਏਗਾ। ਲੋਕਤੰਤਰ ਬਚਾ ਕੇ ਆਪਾਂ ਰੱਖ ਰਹੇ ਹਾਂ, ਤੁਸੀਂ ਸਾਰੇ ਰੱਖ ਰਹੇ ਹੋ, ਤੁਸੀਂ ਬਹੁਤ ਵੱਡੀ ਲੜਾਈ ਲੜ ਰਹੇ ਹੋ। ਔਰ ਇਹਨਾਂ ਪਰਚਿਆਂ ਪੁਰਚਿਆਂ ਦੇ ਮਾਮਲੇ 'ਚ ਅਸੀਂ ਹਰ ਇੱਕ ਪੱਤਰਕਾਰ ਹੈ, ਹਰ ਇੱਕ ਪੱਤਰਕਾਰ, ਚਾਹੇ ਉਹ ਪੰਜਾਬ ਦਾ ਹੈ, ਚਾਹੇ ਹਰਿਆਣਾ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼, ਕਿਸੇ ਦਾ ਵੀ ਪੱਤਰਕਾਰ ਹੈ, ਅਗਰ ਕਿਸੇ ਪੱਤਰਕਾਰ ਦੇ ਨਾਲ ਅਜਿਹਾ ਕੁਝ ਹੁੰਦਾ ਹੈ, ਸਾਡਾ ਮੋਰਚਾ ਉਹਨਾਂ ਦੇ ਨਾਲ ਹਿੱਕ ਡਾ ਕੇ ਖੜਾ ਹੈ ਔਰ ਖੜਾਂਗੇ। ਕੋਈ ਚਿੰਤਾ ਨਹੀਂ ਕਰਨੀ ਭਰਾਵੋ, ਆਪਾਂ ਇੱਕ ਆਵਾਜ਼ ਹੈ। ਜੇ ਅਸੀਂ ਨਾ ਹੋਈ ਹੋਈਏ ਤਾਂ ਇਹ ਸਰਕਾਰਾਂ ਨੂੰ ਫਿਕਰ ਨਹੀਂ ਪੈਂਦਾ, ਤੇ ਜੇ ਤੁਸੀਂ ਨਾ ਹੋਵੋ ਤਾਂ ਸਾਡੀ ਆਵਾਜ਼ ਦੁਨੀਆ 'ਚ ਨਹੀਂ ਜਾਂਦੀ। ਸੋ ਇਹ ਸਾਡੀ ਆਵਾਜ਼ ਦੁਨੀਆ 'ਚ ਤੁਸੀਂ ਪਹੁੰਚਾ ਰਹੇ ਹੋ, ਪਹੁੰਚਾਈ ਹੈ। ਤੁਹਾਡਾ ਸਭ ਦਾ ਦਿਲੋਂ ਧੰਨਵਾਦ ਇਸ ਲਈ ਕਰਦੇ ਹਾਂ ਕਿ ਤੁਸੀਂ ਸਾਡੀ ਆਵਾਜ਼ ਪਹੁੰਚਾਉਂਦੇ ਹੋ ਔਰ ਤੁਹਾਡਾ ਸਮਰਥਨ ਇਸ ਲਈ ਕਰਦੇ ਹੋ ਕਿ ਅਸੀਂ ਤੇ ਤੁਸੀਂ ਸਾਂਝੇ ਤੌਰ ਤੇ ਇੱਕ ਫਰੰਟ ਤੇ ਲੜ ਰਹੇ ਹਾਂ, ਉਹਨਾਂ ਜ਼ਾਲਮ ਸਰਕਾਰਾਂ ਨਾਲ ਲੜ ਰਹੇ ਹਾਂ ਜਿਹੜੇ ਇੱਥੋਂ ਦੇ ਸਾਰੇ ਦੇ ਸਾਰੇ ਸਿਸਟਮ, ਸਾਡੇ ਕੁਦਰਤੀ ਸੋਰਸ ਸੋਮਿਆਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਕਿਸੇ ਕੀਮਤ ਦੇ ਉੱਤੇ ਅਜਿਹੀਆਂ ਉਹਨਾਂ ਦੇ ਜਿਹੜੇ ਮਨਸੂਬੇ ਆ, ਉਹਨਾਂ ਨੂੰ ਸਫਲ ਨਹੀਂ ਹੋਣ ਦਿਆਂਗੇ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਿਆਂ ਨੇ ਸਾਨੂੰ ਸਮਾਂ ਦਿੱਤਾ। ਮੈਂ ਸਮਾਂ ਲੈਣ ਨਹੀਂ ਆਇਆ ਸੀ, ਮੈਂ ਬੋਲਣ ਆਇਆ ਹੀ ਨਹੀਂ ਸੀ। ਮੈਂ ਤਾਂ ਇਸ ਲਈ ਆਇਆ ਸੀ ਕਿ ਮੇਰਾ ਫਰਜ਼ ਬਣਦਾ ਹੈ, ਕਿਉਂਕਿ ਸਾਡਾ ਹਰ ਅੰਦੋਲਨ, ਸਾਡੀ ਹਰ ਇੱਕ ਗੱਲ ਸਾਡੀ ਪ੍ਰੈਸ ਦੇ ਰਾਹੀਂ ਸਾਡੇ ਪੱਤਰਕਾਰ ਧਿਰ ਬਣ ਕੇ ਸਾਡੀ ਮਦਦ ਕਰਦੇ ਹੈ। ਅੱਜ ਜੇ ਸਾਡੇ ਪੱਤਰਕਾਰਾਂ ਨੂੰ ਕੋਈ ਤਕਲੀਫ ਆਈ ਹੈ ਤੇ ਸਾਡਾ ਫਰਜ਼ ਬਣਦਾ ਖੜਨ ਦਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।